ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਵੀਡੀਓ ਹੈ, ਮੇਰੀ ਭੈਣਾਂ ਵਾਸਤੇ ਖਾਸ ਵੀਡੀਓ ਹੈ। ਜਿਵੇਂ ਕਿ ਜੀ ਹੁਣ ਬਰਸਾਤ ਦਾ ਮੌਸਮ ਹੋ ਗਿਆ ਹੈ ਨਾ, ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਹੈ ਬਾਹਰੇ, ਮਤਲਬ ਕਿ ਆਪਣੇ ਜਿਹੜੇ ਕੱਪੜੇ ਧੋਏ ਪਏ ਹੁੰਦੇ ਨੇ ਉਹ ਸੁੱਕਦੇ ਨਹੀਂ ਹੈਗੇ। ਜੇ ਉਹਨੂੰ ਆਪਾਂ ਸਟੈਂਡ 'ਤੇ ਵੀ ਪਾਵਾਂਗੇ ਫਿਰ ਵੀ ਨਹੀਂ ਸੁੱਕਣੇ ਹੈਗੇ, ਕਿਉਂਕਿ ਅੱਧ ਵਿਚੱਧੇ ਉਹ ਗਿੱਲੇ ਰਹੀ ਜਾਂਦੇ ਨੇ। ਅਤੇ ਉਹਨਾਂ ਨੂੰ ਸੁਕਾਉਣ ਵਾਸਤੇ ਬਹੁਤ ਹੀ ਵਧੀਆ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਚਲੋ ਜੀ, ਚੱਲਦੇ ਹਾਂ ਫਿਰ ਆਪਾਂ ਬਾਹਰ।
ਲਓ ਜੀ, ਸੁਬਾਹ ਦੀ ਬਾਰਿਸ਼ ਹੁੰਦੀ ਹੈ ਇਹ, ਤੇ ਆਪਣੇ ਜਿਹੜੇ ਕੱਪੜੇ ਨੇ ਧੋਤੇ ਪਏ ਨੇ, ਤੇ ਉਹਨਾਂ ਨੂੰ ਆਪਾਂ ਕਿਸ ਤਰੀਕੇ ਨਾਲ ਸੁਕਾਵਾਂਗੇ ਉਹਦੇ ਵਾਸਤੇ ਤੁਹਾਡੇ ਨਾਲ ਵੀਡੀਓ।
ਜਿਹੜੇ ਆਪਣੇ ਇਹ ਕੱਪੜੇ ਨੇ ਸਾਰੇ ਗਿੱਲੇ ਇਦਾਂ ਹੀ ਪਏ ਨੇ ਇਹ ਸੁਬਾਹ ਦੇ, ਤੇ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਸੁਕਾਵਾਂਗੇ ਉਹ ਤੁਹਾਨੂੰ ਦੱਸਦੇ ਹਾਂ। ਲਓ ਜੀ, ਆਪਾਂ ਨੇ ਜਿਹੜੇ ਇਹ ਕੱਪੜੇ ਨੇ ਸਾਰੇ, ਜਿਹੜਾ ਆਪਣਾ ਇਹ ਬੈੱਡ ਹੈ, ਇੱਕ ਬੈੱਡ ਦੀ ਚਾਦਰ ਨਾਲ ਸੁਕਾਵਾਂਗੇ। ਕੋਈ ਇਹਦੀ ਮਤਲਬ ਕਿ ਇੱਦਾਂ ਨਹੀਂ ਹੈਗਾ ਵੀ ਇਹ ਸੁੱਕਣੇ ਨਹੀਂ ਹੈਗੇ, ਬਿਲਕੁਲ ਸੁੱਕ ਜਾਣਗੇ। ਜਿਹੜੀ ਹੁਣ ਆਪਣੇ ਇਹ ਬੈੱਡ ਦੀ ਚਾਦਰ ਹੈ ਜੀ, ਬੈੱਡ 'ਤੇ ਵਿਛਾਈ ਹੋਈ ਹੈ ਚਾਦਰ, ਇਹ ਦੇਖੋ ਇੱਦਾਂ ਵਿਛਾਈ ਹੋਈ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਆਪਣੇ ਇਹ ਸਾਰੇ ਕੱਪੜੇ ਨੇ ਇੱਦਾਂ ਖਿਲਾਰ ਕੇ ਨਾ ਚੰਗੀ ਤਰ੍ਹਾਂ ਇਹਨੂੰ ਆਪਾਂ ਬੈੱਡ 'ਤੇ ਵਿਛਾ ਦਿੰਦੇ ਹਾਂ। ਕੱਪੜੇ ਆਪਾਂ ਸਾਰੇ ਬੈੱਡ 'ਤੇ ਖਿਲਾਰ ਦਿੱਤੇ ਨੇ, ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇੱਕ ਡਬਲ ਬੈੱਡ ਦੀ ਚਾਦਰ ਲੈਣੀ ਆ, ਠੀਕ ਆ। ਤੇ ਆਹ ਲੈ ਲਈ ਆਪਾਂ, ਕਾਟਨ ਦੀ ਚਾਦਰ ਹੋਵੇ, ਡਬਲ ਬੈੱਡ ਦੀ ਹੋਵੇ, ਇਹ ਲੈ ਲਈ ਆਪਾਂ ਕਾਟਨ ਦੀ ਚਾਦਰ, ਡਬਲ ਬੈੱਡ ਦੀ ਚਾਦਰ ਹੈ ਇਹ। ਹੁਣ ਇਹ ਜਿਹੜੀ ਚਾਦਰ ਹੈ ਆਪਾਂ ਇਹਦੇ ਉੱਤੇ ਚੰਗੀ ਤਰ੍ਹਾਂ ਵਿਛਾ ਦਿੰਦੇ ਹਾਂ ਕੱਪੜਿਆਂ ਉੱਤੇ, ਤਾਂ ਜਿਹੜੇ ਆਪਣੇ ਕੱਪੜੇ ਨੇ ਉਹ ਕਿਸ ਤਰ੍ਹਾਂ ਸੁੱਕਣਗੇ ਉਹ ਵੀ ਤੁਹਾਨੂੰ ਦੱਸਦੇ ਹਾਂ। ਨਾ ਹੀ ਆਪਾਂ ਨੂੰ ਤਾਰ ਦੀ ਜ਼ਰੂਰਤ ਪੈਣੀ ਹੈ, ਨਾ ਹੀ ਕੋਈ ਸਟੈਂਡ ਦੀ ਜ਼ਰੂਰਤ ਪੈਣੀ ਹੈ। ਬਿਨਾਂ ਤਾਰ ਤੋਂ, ਬਿਨਾਂ ਸਟੈਂਡ ਤੋਂ ਆਪਾਂ ਬਰਸਾਤ ਦੇ ਮੌਸਮ ਵਿੱਚ ਕੱਪੜੇ ਸੁਕਾਉਣ ਦਾ ਬਿਲਕੁਲ ਸੌਖਾ ਤਰੀਕਾ। ਇੱਦਾਂ ਕਰਕੇ ਆਪਾਂ ਸਾਰੀ ਚਾਦਰ ਇਹਦੇ ਵਿਛਾ ਦਿੱਤੀ। ਹੁਣ ਆਪਾਂ ਨੇ ਉੱਪਰੋਂ ਛੱਡ ਦੇਣਾ ਫੁੱਲ ਤੇ ਪੱਖਾ, ਠੀਕ ਹੈ ਜੀ। ਪੱਖਾ ਛੱਡ ਕੇ ਨਾਲ ਹੀ ਤੁਸੀਂ ਕੀ ਕਰਨਾ, ਇੱਕ ਆਪਾਂ ਲੈਣਾ ਬਲੋਰ, ਮਤਲਬ ਕਿ ਜਿਹੜਾ ਕਮਰਾ ਗਰਮ ਕਰਦਾ ਕਰਦਾ ਹੁੰਦਾ ਸਰਦੀਆਂ ਦੇ ਵਿੱਚ, ਕਮਰਾ ਗਰਮ ਵਾਲਾ ਬਲੋਰ ਲੈਣਾ, ਅਤੇ ਉਹਨੂੰ ਆਪਾਂ ਲਗਾ ਕੇ ਇੱਕ ਪਾਸੇ ਇੱਧਰ ਲਗਾ ਕੇ ਅਤੇ ਫਿਰ ਆਪਾਂ ਉਹਨੂੰ ਛੱਡ ਦੇਵਾਂਗੇ, ਅਤੇ ਘੰਟਾ ਕੁ ਛੱਡਣਾ ਬਸ। ਉਹ ਲਗਾ ਕੇ ਘੰਟਾ ਚੱਲਦਾ ਰਹੂਗਾ, ਅਤੇ ਲਾਈਟ ਕਰ ਦੇਣੀ ਆ, ਲਾਈਟ ਵੀ ਚਾਲੂ ਰੱਖਣੀ ਆ ਅਤੇ ਪੱਖਾ ਵੀ ਚਾਲੂ ਰੱਖਣਾ, ਠੀਕ ਹੈ। ਅਤੇ ਪੱਖਾ ਚਲਾ ਕੇ, ਲਾਈਟ ਚਲਾ ਕੇ ਅਤੇ ਬਲੋਰ ਲਾ ਕੇ ਘੰਟਾ, ਇੱਕ ਘੰਟੇ ਦੇ ਵਿੱਚ ਜਿਹੜੇ ਆਪਣੇ ਆ ਸਾਰੇ ਕੱਪੜੇ ਨੇ ਚਾਦਰ ਦੇ ਨੀਚੇ ਸਾਰੇ ਸੁੱਕ ਜਾਣਗੇ। ਕੋਈ ਆਪਾਂ ਨੂੰ ਤਾਰ ਦੀ ਜ਼ਰੂਰਤ ਨਹੀਂ ਪੈਣੀ, ਕੋਈ ਆਪਾਂ ਨੂੰ ਮਤਲਬ ਕਿ ਉਹਦੀ ਸਟੈਂਡ ਦੀ ਜ਼ਰੂਰਤ ਪੈਣੀ ਹੈ। ਜਿਹੜਾ ਆਪਣਾ ਕਮਰਾ ਉਹ ਚੰਗੀ ਤਰ੍ਹਾਂ ਗਰਮ ਹੋ ਜੂ, ਜਿਹਦੇ ਨਾਲ ਆਪਣੇ ਜਿਹੜੇ ਕੱਪੜੇ ਨੇ ਚੰਗੀ ਤਰ੍ਹਾਂ ਸੁੱਕ ਲੈਣ ਸੁੱਕ ਜਾਣਗੇ, ਕੋਈ ਉਹ 'ਚ ਸਮੈਲ ਨਹੀਂ ਆਉਣੀ ਕੱਪੜਿਆਂ 'ਚ। ਲਓ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।